ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ।
ਲੈ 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 ਕੋਲ ਲੈ ਲੈ
ਅੱਜ ਦੀ ਵੀਡੀਓ ਲੱਗੇ ਬਣਾਉਣ ਆਪਾਂ ਸ਼ਹਿਰ ਅਜਨਾਲਾ ਤੇ ਤਹਿਸੀਲ ਵੀ ਅਜਨਾਲਾ, ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਝੋਟੀਆਂ ਤੇ ਸਾਰੀਆਂ ਸੂਈਆਂ ਸਵਾਈਆਂ। ਤੇ ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ। ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰ ਜੀ, ਵਧੀਆ।
ਵਧੀਆ ਚਾਹੀਦਾ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
9819655752।
ਠੀਕ ਹੈ ਜੀ। ਬਾਈ, ਜਿਹੜੀ ਪਹਿਲੇ ਨੰਬਰ ਤੇ ਦੱਸਿਓ ਹਾਂ ਇਹਦੇ ਬਾਰੇ, ਕਿੰਨਵਾਂ ਸੂਆ ਸੂਈ ਆ?
ਇਹ ਭਾਈ ਤੀਜਾ ਸੂਆ ਸੂਈ ਏ।
ਅੱਛਾ ਜੀ,
ਦੂਜਾ ਆਂਦੇ ਪਰ ਤੀਜਾ ਆ, ਉਹ ਕੱਟਾ ਸੂਈ ਨੂੰ ਅੱਜ ਪੰਜਵਾਂ ਦਿਨ ਹੋਇਆ ਇਹਨੂੰ।
ਠੀਕ ਹੈ, ਠੀਕ ਹੈ ਜੀ।
ਉਹ ਕੱਟਾ ਵੇਖ ਲਓ ਇਹਦਾ।
ਲਓ ਜੀ, ਮੇਲ ਕਾਫ ਆ ਗਿਆ ਜੀ, ਪਿੱਛੇ ਵੀ ਦਿਖਾਉਂਦੇ ਆਪਾਂ ਲਾਗੇ ਤੋਂ।
ਲਾਗੇ ਲੈ ਆ ਮੱਝ ਦੇ।
ਤੇ ਕਿੰਨਾ ਜੇ ਕੋ ਬੋਲਾ ਲਾ ਲਈਏ, ਦੁੱਧ ਲਾ ਲਈਏ?
ਇਹ ਭਾਈ ਜਿਹੜੇ ਵੀਰ ਕੋ ਆਈ ਨਾ ਮੱਝ, ਅੱਜ ਹੀ ਆਈ ਹੈ, ਇੱਥੋਂ ਮੈਂ ਚੋ ਕੇ ਲਿਆ ਕੋਈ ਥੋੜੀ ਕੁ।
ਹਾਂਜੀ। ਅੱਛਾ ਜੀ,
ਤੇ ਮੰਨ ਲਓ ਉਹਦਾ ਬੋਲਾ ਦਿੰਦੀ ਘੱਟ, ਦੁੱਧ ਕੱਢਦੀ ਜ਼ਿਆਦਾ ਜਦੋਂ ਮੈਲੇ ਮੁੱਲ ਜਾ ਜੇ।
ਠੀਕ ਆ। ਅੱਛਾ ਜੀ,
ਹਾਂ, ਦੱਸਿਆ ਚੰਗਾ ਦਾ ਭਾਈ, ਮੁੜ ਕੇ ਕੋਈ ਕਵੇ ਵੀਰ ਬੋਲਾ ਥੋੜਾ ਆ, ਦੁੱਧ ਜ਼ਿਆਦਾ ਕੱਢਦੀ ਜੇ, ਬੋਲਾ ਦਿੰਦੀ ਜੀ ਘੱਟ। ਹੁਣ ਬੋਲਾ 5-6 ਕਿਲੋ ਹੋਊ ਕੋਲ।
ਠੀਕ ਹੈ, ਠੀਕ ਆ। ਅੱਛਾ ਜੀ, ਠੀਕ ਹੈ।
ਹਾਂ,
ਲਓ ਜੀ, 6 ਲੀਟਰ ਦੇ ਆਸ-ਪਾਸ ਜਿਹੜਾ ਬੋਲਾ ਤਿਆਰ ਹੈ ਤੇ 5 ਕੁ ਦਿਨ ਦੇ ਆਸ-ਪਾਸ ਹੋਇਆ ਟਾਈਮ ਸੂਈ ਨੂੰ। ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ, ਬੱਲਾ ਮੱਥਾ ਤੇ ਸਿੰਗਲ ਹੱਡੀ ਆ ਤੇ ਪਿੱਠ ਪੁੜੇ ਦੀ ਜਿਹੜਾ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ।
ਆਹ ਬੱਚਾ ਇੱਕ ਸੂਈ ਵੀ ਮੈਨੂੰ ਜ਼ਿਆਦੀ ਹੈ ਨਾ, ਦੋ ਚਾਦਰ ਮੈਨੂੰ ਜ਼ਿਆਦਾ ਪਹਿਲੋਂ ਸੂਈ ਹੈ ਮੇਰੇ।
ਠੀਕ ਹੈ ਜੀ।
ਹਾਂ,
ਲਓ ਜੀ, ਆਹ ਵਾਲਾ ਇਹਦਾ ਜਵਾਕ ਜੇ, ਮੇਲ ਕਾਫ ਆ ਗਿਆ ਪਿੱਛੇ।
ਲੈ ਜਾਓ।
ਠੀਕ ਹੈ ਜੀ। ਬਾਕੀ ਸਿਰ ਮੂੰਹ ਦੀ ਜਿਹੜੀ ਬਹੁਤ ਹੀ ਚੰਗੀ ਆ ਗਈ ਆ
ਹਟ ਹਟ ਹਟ।
ਚੱਲ।
ਤੇ ਕੱਦ ਵਜਨ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਤੇ ਥਣਾਂ ਦਾ ਸਾਈਜ਼ ਗਿਆ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ ਥਣ ਵੀ। ਤੇ ਬਾਈ ਕਹਿੰਦਾ ਕਿ ਬੌਲਾ ਜ਼ਰੂਰ ਘੱਟ ਕੱਢਦੀ, ਬਾਕੀ ਦੁੱਧ ਨੂੰ ਬਹੁਤ ਹੀ।
ਨਹੀਂ ਭਾਈ, ਦੱਸਿਆ ਚੰਗਾ ਦਾ, ਮੁੜ ਕੇ ਕਿਸੇ ਵੀਰ ਭਰਾ ਨੇ ਫੋਨ ਕਰਨਾ ਬੜਾ ਵਾ।
ਠੀਕ ਆ।
ਹਾਂਜੀ।
ਦੁੱਧ ਕਿੰਨਾ ਭਰ ਜੂਗੀ ਵੈਸੇ?
ਦੁੱਧ ਭਾਈ 13-14 ਕਿਲੋ ਦੇ ਚੋਇਆ ਵੇ, 15-16 ਕਿਲੋ ਕਹਿ ਦਈਏ ਫਿਰ ਬੜਾ ਬੰਦਾ ਗਲਤ ਕੰਮ ਨਹੀਂ ਆਪਾਂ ਕਰਨਾ।
ਹਾਂਜੀ ਹਾਂਜੀ,
13-14 ਕਿਲੋ ਲੀਟਰ ਵਾਲਾ ਚੋਂਦੇ ਨੇ ਉਹ।
ਠੀਕ ਹੈ, ਠੀਕ ਹੈ। ਲਓ ਜੀ, 13।
ਤੇ ਚੋਣ ਭਾਜੀ ਮੇਰੀ ਗਲਤ ਮੱਝ ਹੋਵੇ, ਗੱਡੀ ਦੇ ਵਿੱਚ ਵਾਪਸ ਭੇਜ ਦੇ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਚੋਣ ਗਲਤ ਹੋਵੇ, ਚਵਾ ਗਲਤ ਹੋਵੇ, ਕੋਈ ਭੂਰ ਛੱਟਾ, ਕੋਈ ਥਣ ਦੀ ਘਾਟ ਵਾਧ ਹੋਵੇ ਤੇ ਭੇਜ ਦੇ ਫਿਰ।
ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ ਤੇ ਕੱਲਾ ਕੱਲਾ ਥਣ ਵਾ।
ਹਾਂ, ਵੇਖੋ ਲਾਗੇ ਮਾਰੋ ਵਲਿਆ।
ਬਾਕੀ ਬਾਈ ਚਵਾਈ ਇਹਦੀ ਕਰਕੇ ਲੈ ਕੇ ਆਇਆ ਜੇ ਕੋਈ ਉਸ ਹਿਸਾਬ ਨਾਲ ਵੀਰ ਭਰਾ ਅੰਦਾਜ਼ਾ ਲਾਵੇ।
ਹਾਂ
ਤੇ ਕੱਦ ਵਜਨ ਦੀ ਜਿਹੜਾ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ।
ਹਾਂਜੀ,
ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਭਾਜੀ 1.5 ਕਰਦਾ ਜੀ।
ਅੱਛਾ ਜੀ, ਇਹ ਹਾਂ ਨਾ
ਹਾਂਜੀ, ਹਾਂ ਨਾ, ਪੂਰੇ ਲੱਖ ਦੀ ਭਾਈ ਦੇਣੀ ਹੈ।
ਲੱਖ ਦੀ?
ਹਾਂਜੀ,
ਠੀਕ ਹੈ ਜੀ। ਚਲੋ ਮੌਕੇ ਤੇ ਕਰ ਦਿਓ ਛੋੜ।
ਮੌਕੇ ਤੇ ਕੋਈ ਮਾਨਤਾਨ ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਸੱਜਰ ਸੂਈ ਆ, ਤੀਸਰਾ ਸੂਆ ਝੋਟੀ।
ਹਾਂ, ਪਰ ਮੱਝ ਵੇਖੋ ਕੀ ਜੇ ਹੈ।
ਬਿਲਕੁਲ ਸਹੀ ਗੱਲ ਹੈ ਜੀ। ਬਾਕੀ 13 14 ਲੀਟਰ ਵਾਲੀ ਆ ਤੇ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂ, ਚਲੋ ਦੁੱਧ ਚੰਗਾ ਕੱਢੀ ਜਾਣਾ ਇਹਨੇ।
ਹਾਂ,
ਕਰ ਦਈਏ ਮਾਨਤਾਨ ਵੀਰ ਜੀ ਥੋੜਾ ਬਹੁਤਾ?
ਮਾਨਤਾਨ ਭਾਜੀ ਦੱਸ ਦੋ, ਕਰਾ ਦੋ। ਜੋ ਮੱਝ ਚੰਗੀ ਆ ਭਾਜੀ, ਮੱਝ ਕੋਈ ਸ਼ੱਕ ਤੇ ਤਿੰਨਾਂ ਚੋਂ ਨੇ ਮੰਨ ਲਓ ਕੋਈ ਤੋਕੜ ਹੋ ਗਈ ਏ।
ਇਹ ਤਾਂ ਗੱਲ ਸਹੀ ਆ।
ਅਸੀਂ ਵੀਰ ਜੀ ਦੱਸ ਕੇ ਕਹਿੰਦੇ, ਇਹਦੀ ਬੋਲਾ ਕਹਿੰਦੇ ਆ, 8-9 ਕਿਲੋ ਕਹਿੰਦੇ ਆ, 5-6 ਕਿਲੋ ਬੋਲਾ ਜੇ।
ਚੱਲ ਲੱਖੋਂ ਅੰਦਰ ਕਰ ਦਈਏ, ਲੱਖੋਂ ਕਰ ਦਈਏ ਅੰਦਰ।
ਦੋ ਹੀ ਛੱਡ ਦਈਏ ਭਾਜੀ।
98 ਦੀ।
98 ਦੇ ਦਾਂਗੇ।
ਠੀਕ ਆ, ਲਓ ਜੀ 98,000 ਦੀ ਤੇ ਚੰਗੇ ਕੱਦ ਕਾਠ ਵਾਲੀ ਆ।
ਵੀਰ ਮੇਰਾ ਕੋ ਗੱਡੀ ਲੈ ਗਿਆ ਜੇ, ਥਣ ਭੂਰ ਛੱਟਾ ਮਾਰੇ, ਘਾਟ ਵੱਧ ਹੋਵੇ, ਆਪਣੀ ਗਰੰਟੀ ਫੁੱਲ ਜਦੀ।
ਹਾਂਜੀ। ਠੀਕ ਆ, ਠੀਕ ਆ। ਲਓ ਜੀ ਚੱਡੀ ਦੀਆਂ।
ਦੁੱਧ ਇਹ 5-6 ਕਿਲੋ ਬੋਲੇ ਜਾਵੇ, ਆਪਾਂ ਕਹਿ ਦਈਏ ਇੰਨਾ 10 ਕਿਲੋ 11 ਕਿਲੋ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਦੂਜੇ ਨੰਬਰ ਤੇ ਭਾਜੀ ਆ ਕਿਵੇਂ ਆ?
ਇਹ ਕੱਟੀ ਜੇ ਮਗਰੇ, ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਆਏ।
ਠੀਕ ਆ, ਠੀਕ ਆ। ਲਓ ਜੀ ਇਹਦੇ ਪਿੱਛੇ ਫੀਮੇਲ ਕਾਫ ਆ ਗਿਆ ਜੀ ਨਾੜੂ।
ਮੈਨੂੰ ਮੈਂ ਨਾੜੂ ਵੀ ਨਾਲ ਹੀ ਹੋਣਾ ਇਹਦਾ। ਆਹ ਵੇਖੋ, ਨਾੜੂ ਵੀ ਨਾਲ ਇਕੱਠਾ ਹੋ ਗਿਆ ਉਹ।
ਠੀਕ ਆ, ਠੀਕ ਆ। ਲਓ ਜੀ ਨਾੜੂ ਜਿਹੜਾ ਨਾਲ ਹੀ ਆ ਜੇ।
ਹਾਂ,
ਇਹ ਕੋ ਕਿੰਨਾ ਫਿਰ?
ਇਹ ਕੱਟੀ ਜੇ ਮਗਰ।
ਠੀਕ ਆ, ਫੀਮੇਲ ਕਾਫ ਜੀ ਇਹਦੇ ਪਿੱਛੇ ਆ ਗਏ।
ਇਹ ਕੋ ਭਾਈ 7 ਕਿਲੋ ਤੋਂ ਬਾਹਰ ਹੋਊਗਾ, 7 ਦੇ 8 ਦੇ ਵਿੱਚ, 8 ਕਿਲੋ ਬੋਲਾ ਹੋਊ ਇਹ ਕੋ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ 8 ਲੀਟਰ ਬੌਲਾ ਇੱਕੋ ਤਿਆਰ ਆ ਤੇ ਬਟਨਾਂ ਵਾਲਾ ਆ ਗਿਆ ਜੀ ਹਵਾਨਾ ਤੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ।
ਹਾਂ,
ਲਓ ਜੀ ਜੈਡ ਬਲੈਕ ਤੇ ਫੇਸ ਦੇ ਸਿੰਗ ਕੁਆਲਿਟੀ ਕਰ ਸਕਦੇ ਜੀ ਤੇ ਚੈੱਕ ਤੁਸੀਂ ਤੇ ਪਿੱਠ ਪੁੜੇ ਦੀ ਜਿਹੜਾ ਬਹੁਤ ਹੀ ਚੰਗੀ ਆ ਗਈ ਆ ਤੇ ਹੈ ਵੀ ਅੱਖਾਂ ਵਾਲਾ ਚੱਡਾ ਆ ਗਿਆ ਤੇ ਥਣਾਂ ਦਾ ਸਾਈਜ਼ ਗਿਆ ਵੀ ਇਹਦਾ ਵੀ ਬਹੁਤ ਹੀ ਸ਼ਾਨਦਾਰ ਆ।
ਇਹਨੇ ਭਾਈ ਦੁੱਧ 15 ਕਿਲੋ ਭਰਿਆ ਲੀਟਰ ਦਾ, 15 ਕਿਲੋ ਕੰਡੇ ਦੁੱਧ ਚਾੜ ਦਿੱਤਾ ਜਿਹਨੇ।
ਅੱਛਾ ਜੀ। ਠੀਕ ਆ, ਠੀਕ ਆ। ਲਓ ਜੀ 15 ਲੀਟਰ ਵਾਲੇ।
ਮੇਰਾ ਵੀਰ ਇਹ ਨਹੀਂ ਕਿ ਕਰਨਾ ਮਨ ਛੱਡ ਕੇ 15 ਕਿਲੋ ਚੋਣਾ ਵੰਡ ਸੇਵਾ ਦੇ ਮੈਲਾ ਮੂਲਾ ਮਾਰੇ ਦੇ ਆਈ ਦੇ।
ਠੀਕ ਹੈ, ਠੀਕ ਆ।
ਹਾਂ, ਕਈ ਵੀਰ ਕਹਿੰਦੇ 15 ਕਿਲੋ ਦਿੰਦੀ ਹੈ, 16 ਕਿਲੋ ਦਿੰਦੀ ਆ।
ਬਿਲਕੁਲ ਸਹੀ ਗੱਲ ਆ ਜੀ, ਸੇਵਾ ਦੇ ਸਿਰ ਤੇ ਸਾਰਾ।
ਇਹ ਤੁਹਾਨੂੰ ਪਤਾ ਧੁੱਪੇ ਬੰਨ ਕੋਲ ਦੇਣਾ 15 ਕਿਲੋ ਨੇ, ਸੇਵਾ ਵੀ ਨਾਲ ਕਰਨੀ ਪੈਣੀ ਆ।
ਬਿਲਕੁਲ ਸਹੀ ਗੱਲ ਆ ਜੀ। ਬਾਕੀ ਜਿਹੜਾ ਥਣਾਂ ਦਾ ਸਾਈਜ਼ ਗਿਆ ਜਿਹੜਾ ਕੱਲਾ ਕੱਲਾ ਲੱਗਾ ਪਿਆ ਚੌਵਾਂ ਸਾਈਡਾਂ ਤੇ, ਤੇ ਹਵਾਨੇ ਦੇ ਜਿਹੜੀਆਂ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ ਤੇ ਲਾਗੇ ਦਾ ਵੀ ਜ਼ਰੂਰ ਚੈੱਕ ਕਰਾਉਂਦੇ ਆਪਾਂ ਤੁਹਾਨੂੰ।
ਦੇਖੋ ਤੁਹਾਨੂੰ ਐ ਚੱਡਾ ਬਟਨ ਵਾਲਾ ਇਹ ਵੇਖੋ,
ਅੱਖਾਂ ਵਾਲਾ ਚੱਡਾ ਆ ਗਿਆ ਤੇ
ਇਹ ਵੀ ਅੱਜ ਹੀ ਆਈ ਮੇਰੇ ਕੋਲ, ਸਾਰਾ ਮਾਲ ਹੀ ਅੱਜ ਆਇਆ ਹਿਸਾਬ ਨਾਲ।
ਲਓ ਜੀ ਕਰ ਸਕਦੇ ਚੈੱਕ, ਹਵਾਨੇ ਦੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ। ਇਹ ਵੀ ਕੋਈ ਵੀਰ ਭਰਾ ਸੇਵਾ ਵਾਲਾ ਲੈ ਵੀ ਚਲੋ ਦੁੱਧ ਚੰਗਾ ਕੱਢੀ ਜਾਣਾ ਨੇ।
ਵੀ ਜਿਹੜੇ ਵੀਰ ਕੋ ਆਈ ਨਾ, ਆਂਦਾ ਜਿੱਦਣ ਦੁੱਧ ਤੇ ਆ ਗਈ ਨਾ, ਇਹ ਚੱਡੇ ਦੇ ਪੈਰ ਰੱਖ ਕੇ ਭਾਵੇਂ ਮਗਰੋਂ ਉੱਤੇ ਚੜ ਜਾਵੇ, ਇਹਨਾਂ ਚੱਡਾ ਮਾਰਦੀ ਪਛਾਣ ਬੈਗ ਮਾਰਦੀ ਏ।
ਹਾਂਜੀ। ਠੀਕ ਆ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਤੇ ਇਹਦਾ ਮੁੱਲ ਬਾਈ ਫਿਰ?
ਇਹ ਭਾਈ ਦੇਣੀ 95 ਦੀ, 95,000 ਦੇਵਾਂਗੇ।
ਅੱਛਾ ਜੀ। ਕਰ ਦਈਏ ਤੇ ਮਾਨਤਾਨ।
ਦੱਸ ਦੋ, ਝੋਟੀ ਚੰਗੀ ਆ ਭਾਈ, ਤੁਹਾਨੂੰ ਪਤਾ ਵਾ ਚੰਗੇ ਡੰਗਰ ਦਾ ਮੁੱਲ ਹੀ ਮੁੱਲ ਆ, ਤੁਹਾਨੂੰ ਪਤਾ।
ਬਿਲਕੁਲ ਸਹੀ ਗੱਲ ਹੈ ਜੀ। ਤੇ ਇਹ ਵੀ ਜਾਣ ਤੋਂ ਜਿੱਥੇ ਕਿ ਛੱਡ ਹੀ ਦੇਣੀ ਆਪਾਂ
ਹਾਂ, ਸਹੀ ਬਿਲਕੁਲ ਹੀ 93 ਦੇ ਦਈਏ।
93 ਦੀ, ਹੋਰ ਕਰ ਦਈਏ ਥੋੜਾ ਜਿਹਾ
ਹਾਂ, 92 ਦੇ ਦਈਏ।
90 ਦੀ ਜਾਣ ਦਈਏ ਮੈਂ ਤਾਂ।
90 ਚੋਂ ਭਾਈ ਛੋੜ ਹੀ ਹੋਣੀ 500 ਰੁਪਈਆ ਹੋਣੇ ਚੋਂ।
ਠੀਕ ਆ। ਲਓ ਜੀ ਤੀਸਰਾ ਸੂਆ।
ਜੇ ਜੋੜੀ ਲਊਗੀ, ਜੋੜੀ ਲਊਗਾ ਤੇ 5-5000 ਦੋ ਦਾ ਆਫਰ ਲਾ ਦਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ ਜੇ ਕੋਈ ਵੀਰ ਭਰਾ ਜੋੜਾ ਲੈ ਲੂ ਤੇ 10,000 ਸਿੱਧਾ ਹੀ ਬਾਈ ਨੇ ਡਾਤਾ ਵਾ।
ਇਕੱਠੀ ਜੋੜੀ ਲਊ 5-5000 ਘੱਟ, ਜੋੜਾ ਲਊ ਤੇ 90 90 ਦਾ ਦੇ ਦਾਂਗੇ, ਉਹ ਵੀ 90 ਦੇ ਦਾਂਗੇ ਆਪਾਂ ਜੇ ਜੋੜਾ ਲਊ ਕੋਈ ਜੀ।
90 90 ਦਾ ਹੀ। ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ 90 90 ਹਜ਼ਾਰ ਦਾ ਬਾਈ ਨੇ ਕਰਤਾ ਜੋੜਾ।
ਹਾਂ
ਇਹ ਵੀ ਹਿਸਾਬ ਨਾਲ ਆਫਰ ਹੀ ਹੈ ਤੁਹਾਡੇ ਵਾਸਤੇ ਤੇ ਝੋਟੀਆਂ ਦੋਵੇਂ ਚੰਗੀਆਂ ਵਾ।
ਹਾਂ ਭਾਈ, ਝੋਟੀਆਂ ਸਿਰਾ 200 ਪੀਣ ਵਾਲੀਆਂ, ਕੋਈ ਨਵੀਆਂ ਝੋਟੀਆਂ ਵੇਖੋ ਕੁੜੀਆਂ, ਜਿਹੜਾ ਪੁਰਾਣੀਆਂ ਬੁੱਢਣਾ।
ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ। ਲਓ ਜੀ ਕੱਦ ਵਜਨ ਜਿਹੜਾ ਦੋਵਾਂ ਦਾ ਹੀ ਬਹੁਤ ਹੀ ਚੰਗਾ ਆ ਗਿਆ।
ਇਹ ਮੇਰੀ ਗਰੰਟੀ ਆ ਵੀਰ ਜੀ, ਇੱਥੇ ਆਉਣ, ਚਵਾ ਵੇਖਣ, ਸਮਾ ਵੇਖਣ, ਘੱਟ ਹੋਣ ਭੂਰ ਛੱਟਾ ਮਾਰੇ, ਗੱਡੀ ਦਾ ਕਿਰਾਇਆ ਮੇਰਾ ਹੋਊਗਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਕਈ ਵੀ ਡਰਦੇ ਆ ਉਦਾਂ ਇਦਾਂ ਗੱਡੀ ਲੈ ਕੇ ਤੇ ਸਾਈ ਮੇਰਾ ਵੀਰ ਕੋਈ 1000 2000 ਮੁੜ ਕੇ ਨਾ ਫੋਨ ਕਰਦੇ ਆ ਭਾਈ ਪਾਉਨੇ ਆ, ਸਾਈ ਮੇਰਾ ਵੀਰ 10,000 ਰੁਪਏ ਮੈਨੂੰ ਇਹਦੇ ਪਾਵੇ।
ਲਓ ਜੀ। ਅੱਛਾ। ਠੀਕ ਹੈ, ਠੀਕ ਹੈ ਜੀ। ਲਓ ਜੀ ਫੁੱਲ ਗਰੰਟੀ ਬਾਈ ਕਹਿੰਦਾ।
ਜੇ ਮਾੜੀਆਂ ਹੋਣਗੀਆਂ ਮੇਰੇ ਇੱਥੇ ਆਣ ਕੇ ਬੱਚਾ ਨਾ ਲਵੇ ਮਿਲਣਾ, ਸਾਈ ਉੱਤੇ ਗੱਡੀ ਦਾ ਕਿਰਾਇਆ ਵਾਪਸ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ ਗੱਡੀ ਦਾ ਕਿਰਾਏ ਤੱਕ ਵੀ ਬਾਈ ਕਹਿੰਦਾ ਕਿ ਵਾਪਸ ਕਰਾਂਗੇ। ਆਹ ਭਾਜੀ ਕਿਵੇਂ ਆ?
ਜੇ ਫਾਲਟ ਕੋਈ ਨਿਕਲੇ ਤੇ ਥਣਾਂ 'ਚ, ਇਹ ਨਹੀਂ ਉਦਾਂ ਆਣ ਕੇ ਆਖਣਾ ਪਸੰਦ ਨਹੀਂ ਤੇ ਮੈਂ ਕਿਰਾਇਆ, ਉਹ ਨਹੀਂ ਭਾਈ ਕੋਈ ਗੱਲ ਜੀ।
ਫੇਰ ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇਹ ਭਾਈ 8 ਮਹੀਨੇ ਗੱਭਣ ਜੀ।
ਅੱਛਾ ਜੀ।
ਹਾਂ, ਇਹਨੇ ਦੁੱਧ ਚਵਾਇਆ ਤੇਰਾ 15 16 ਕਿਲੋ, ਇਹ ਵੀ ਚਵਾਉਂਦੀ ਸੀ ਡੇਅਰੀ ਵਾਲੀ ਮੱਝ ਵੀ।
ਠੀਕ ਹੈ। ਲਓ ਜੀ ਅੱਠਾਂ। ਠੀਕ ਹੈ, ਠੀਕ ਹੈ। ਲਓ ਜੀ 15 16 ਲੀਟਰ ਦੁੱਧ ਭਰਿਆ ਵਾ ਕਰਮ ਵਾਲੀ।
ਇਹ ਵੀ ਮੇਰਾ ਵੀ ਬੇਨਤੀ ਹੱਥ ਜੋੜ ਕੇ, ਇਹ ਕੱਲ ਮੱਝਾਂ ਲਈਆਂ ਕਿਸੇ ਨੇ, ਸਾਈ ਪਾਈ ਕੱਲ੍ਹ ਦੀ 2000 ਰੁਪਈਆ ਮਾਨਸਾ ਤੋਂ, ਤੇ ਉਹ ਭਾਈ ਲੈਣੀ ਆ, ਮੁੜ ਕੇ ਸਾਈ ਇਤਰਾਜ਼ ਨਹੀਂ ਕਰਨਾ, ਮੱਝਾਂ ਮੈਂ ਵੇਚ ਲੱਗਾ ਹੁਣ ਫਿਰ।
ਹਾਂਜੀ। ਅੱਛਾ ਜੀ। ਠੀਕ ਆ। ਅੱਛਾ ਜੀ।
ਇਹ ਨਹੀਂ ਕਹਿਣਾ ਸਾਈ ਮੇਰੀ ਵਾਪਸ ਕਰੋ, ਤੁਹਾਨੂੰ ਫੋਨ ਲਾ ਕੇ ਸੋਨੂੰ ਭਾਈ ਸਾਈ ਵਾਪਸ ਦਓ, ਉਹ ਸਾਈ ਨਹੀਂ ਵਾਪਸ ਭਾਜੀ ਨਹੀਂ ਹੁਣ।
ਅੱਛਾ ਜੀ। ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਸਾਈ ਪਾ ਕੇ ਫੋਨ ਜ਼ਰੂਰ ਚੁੱਕ ਲਿਆ ਕਰੋ ਕਿ ਹਾਂ ਜਾਂ ਨਾ।
ਹਾਂ, ਸਾਈ ਇਹਨਾਂ ਦੀ ਵਾਪਸ ਜਿਹੜੀ 2000 ਆ ਗਈ, ਉਹ ਨਹੀਂ ਭਾਈ ਵਾਪਸ ਹੋਣੀ ਹੁਣ।
ਠੀਕ ਹੈ, ਠੀਕ ਹੈ। ਲਓ ਜੀ, ਨੀਲੀ ਰਾਵੀ ਦੀ ਆ ਗਈ ਜੀ ਝੋਟੀ।
ਸਿੱਧੀ ਗੱਲ ਜੀ।
ਇਹ ਸੂਆ ਕਿੰਨਵਾਂ ਸੂਗੀ ਭਾਜੀ?
ਤੀਜਾ ਭਾਜੀ।
ਸੂਆ ਤੀਸਰਾ ਸੂਗੀ ਕਰਮ ਵਾਲੀ ਤੇ 15 ਲੀਟਰ ਦਾ ਰਿਕਾਰਡ ਰਿਹਾ ਵਾ ਇਹਦਾ।
ਬਿੱਲੀਆਂ ਅੱਖਾਂ 'ਚ ਵੇਖੋ, ਕੈਮਰਾ ਪੂਰਾ ਮਾਰ ਦੋ ਅੱਖਾਂ ਦੇ।
ਬਿੱਲੀਆਂ ਅੱਖਾਂ ਆ ਗਈਆਂ ਵਾ, ਮਣਕੀ ਅੱਖ ਵਾਲੀ ਚੈੱਕ ਕਰ ਸਕਦੇ ਤੁਸੀਂ।
ਹਾਂ,
ਠੀਕ ਹੈ, ਠੀਕ ਹੈ ਜੀ। ਲਓ ਬਾਕੀ ਕੱਦ ਵਜਨ ਦੀ ਵੀ ਚੰਗੀ ਆ।
ਮੇਰਾ ਵੀ ਪਤਾ ਕਿ ਸਾਈ ਪਾ ਕੇ ਭਾਈ ਅਸੀਂ ਮਾਲ ਡੱਕ ਛੱਡਿਆ, ਕੱਲ ਦੀ ਵੀਡੀਓ ਪਾਈ ਆਪਾਂ ਡੱਕਿਆ ਮਾਲ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਠੀਕ ਹੈ ਨਾ, ਮੁੜ ਕੇ ਕੱਲ ਨੂੰ ਮਾੜੀ ਚੰਗੀ ਨਹੀਂ ਕਿਸੇ ਨੂੰ ਕਹਿਣੀ, ਪਰਸੋਂ ਦੀ ਪਾਈ ਆਪਾਂ ਆਓ ਕਹੀਏ ਜੇ ਕਹੀਏ, ਫਿਰ ਪਤਾ ਚੰਗਾ ਲੱਗਦਾ ਭਾਈ।
ਸਾਡੇ ਵੀ ਹੱਥ ਜੋੜ ਕੇ ਬੇਨਤੀ ਆ। ਬਿਲਕੁਲ ਸਹੀ ਗੱਲ ਆ ਜੀ।
ਕੋਈ ਤੁਹਾਨੂੰ ਕਹੇ ਸੋਨੂੰ ਭਾਈ ਸਾਡੀ ਸਾਈ ਨਹੀਂ ਮੋੜਦਾ, ਸਾਈ ਬਿਲਕੁਲ ਵਾਪਸ ਨਹੀਂ ਹੋਣੀ ਇਹਨਾਂ ਦੀ ਹੁਣ।
ਹਾਂਜੀ ਹਾਂਜੀ, ਨਹੀਂ ਚਲੋ।
ਅਸੀਂ ਮਾਲ ਡੱਕਿਆ ਸੀ ਜੇ ਅਸੀਂ ਝੂਠੇ ਜੇ ਮਾਲ ਵਿਕਿਆ ਤੇ ਜੋੜਾ ਹੀ ਵੀਰ ਨੇ ਲਿਆ ਸੀ ਮੇਰੇ ਕੋਲ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਜੋੜਾ ਜੀ।
ਹਾਂ,
ਠੀਕ ਹੈ, ਠੀਕ ਹੈ। ਤੇ ਇਹਦਾ ਹੁਣ ਮੁੱਲ ਬਾਈ ਯਾਰ?
ਇਹਦਾ ਭਾਈ 63,000 ਰੁਪਈਆ ਜੀ।
63,000 ਇਹ ਵੀ।
ਦੁੱਧ ਦੀ ਥਣਾ ਦੀ ਆਪਣੀ ਗਰੰਟੀ ਹੈ, ਥਣਾ ਦੀ ਹੁਣ ਤੇ ਆਪਣੀ ਥਾਂ ਦੀ ਗਰੰਟੀ ਆ ਨਾ, ਤੇ ਪਿੱਛੇ ਦੀ ਆਪਣੀ ਗਰੰਟੀ ਆ।
ਅੱਛਾ ਜੀ। ਹਾਂਜੀ। ਠੀਕ ਹੈ, ਠੀਕ ਹੈ ਜੀ।
ਪਿੱਛੇ ਦੀ ਥਾਂ ਦੀ ਗਰੰਟੀ ਹੈ, ਦੁੱਧ ਦੀ ਆਪਣੀ ਭਾਈ ਸੇਵਾ ਦਾ ਹੁੰਦਾ ਜੀ।
ਬਿਲਕੁਲ ਸਹੀ ਗੱਲ ਆ ਜੀ। ਲਓ ਜੀ, 63,000 ਦੀ ਕਰ ਦਈਏ ਮਾਨਤਾਨ?
ਆਹੋ, ਬਾਹਰ ਦੀ ਦੇ ਦਈਏ, 60 ਪੂਰੇ ਦੇਵਾਂਗੇ, 200 ਛੋੜ ਹੀ ਕਰਾਂਗੇ ਇੱਥੋਂ ਵੀ।
ਇਹ ਵੀ 60 ਦੀ ਕਰ ਦਈਏ। ਠੀਕ ਆ। ਲਓ ਜੀ, 60,000 ਦੀ 14 15 ਲੀਟਰ ਵਾਲੀ ਆ।
ਹਾਂ, ਮੇਰਾ ਵੀ ਸਾਰੇ ਟੱਬਰ ਵੀਡੀਓ ਵੇਖੇ, ਫਿਰ ਮੈਨੂੰ ਸਾਈ ਪਾ ਕਰਨਾ।
ਠੀਕ ਹੈ, ਠੀਕ ਹੈ ਜੀ। ਤੇ ਆ ਜਾਓ ਐਂਡ ਤੇ ਨੀਲੀ ਰਾਵੀ। ਇਹ ਕਿਵੇਂ ਆ ਭਾਜੀ?
ਇਹਦੇ ਭਾਈ ਇੱਕ ਦੁੱਧ ਹੈਗਾ 6 ਕਿਲੋ।
ਅੱਛਾ ਜੀ।
ਇਹਦੇ ਪੈਰ ਆਪਾਂ ਬਣਾਏ ਜੇ ਮਾੜੇ ਮਾੜੇ, ਇਹਦਾ ਪੈਰ ਦੱਬਦੀ ਜੇ।
ਠੀਕ ਹੈ ਜੀ।
9 ਵਜੇ ਲਾਏ ਆ, ਉਹ 9 ਦੇ 9 ਬੜੇ ਚੜੇ ਸੀ।
ਅੱਛਾ ਜੀ।
ਮਾੜੇ ਮਾੜੇ ਪੈਰ ਦੱਬਦੀ, ਕੱਲ ਮੈਂ ਦੱਸ ਕੇ ਨਹੀਂ, ਕੱਲ ਨੂੰ ਕਿਸੇ ਗੱਡੀ ਦੀ ਭੇਜ ਦੀ, ਮੁੜ ਕੇ ਆਖੇ ਵੀਰ ਕੋ ਪੈਰ ਦੱਬਦੀ ਆ।
ਠੀਕ ਹੈ, ਠੀਕ ਹੈ। ਨਹੀਂ ਬਿਲਕੁਲ ਸਹੀ ਗੱਲ ਹੈ ਜੀ, ਦੱਸਿਆ ਚੰਗਾ ਹੁੰਦਾ।
ਹਾਂ,
ਲਓ ਜੀ, ਪਿਓਰ ਨੀਲੀ ਰਾਵੀ ਦੀ ਆ ਗਈ ਜੇ, ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ।
ਆਹ ਵੇਖਿਆ ਮਾੜੇ ਮਾੜੇ ਪੱਕਾ ਥਾਂ, ਕੱਚੇ ਥਾਂ ਵਧੀਆ ਤੁਰਦੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਦੁੱਧ ਇਹਦੇ ਕੋਲ ਇਸ ਟਾਈਮ ਹੈਗਾ ਜੀ 6 ਲੀਟਰ।
ਅੜਾ ਆ ਜਾ, ਓਏ ਆ ਜਾ, ਕੱਟਾ ਤੁਰੀ ਹੈ ਜਿਹਦਾ ਕੱਟੇ ਦਾ ਕਰਦੀ ਵਾ।
ਤੇ ਥਣ ਥੁਣ ਜਿਹੜਾ ਇਹਨੂੰ ਵੀ ਨੋਕ ਵਾਲਾ ਲੱਗਾ ਪਿਆ ਵਾ, ਕਰਮ ਵਾਲੀ ਨੂੰ ਕੱਲਾ ਕੱਲਾ ਥਣ ਲੱਗਾ ਵਾ।
ਹਾਂਜੀ, ਚੱਲ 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 ਚੱਲ।
ਇਹ ਵੀ ਕੋਈ ਸਾਂਭਣ ਵਾਲਾ ਕੋਈ ਲੈ ਜੂਗਾ ਤੇ ਚਲੋ ਇਹ ਵੀ ਸੇਵਾ ਹੀ ਆ ਹਿਸਾਬ ਨਾਲ ਨਾ।
ਆ ਵੇਖੋ, ਉਦਾਂ ਨਹੀਂ ਕੋਈ ਗੱਲ ਹੈਗੀ, ਵਧੀਆ ਤੁਰਦੀ ਆ। ਉਹ ਸਿਰਫ ਨੌ ਨੌ ਜੇ ਬੰਨ ਵਾਲੇ ਦੇ।
ਠੀਕ ਹੈ, ਠੀਕ ਹੈ ਜੀ।
ਚੱਲ ਚੱਲ, ਨੌ ਜੇ ਬਣਾਏ ਨਾ, ਉਹਦੇ ਕਰਕੇ ਤੁਰਦੀ ਕਰਦੀ ਆ।
ਠੀਕ ਹੈ, ਠੀਕ ਹੈ ਜੀ। ਆਹ ਜੇ ਮਸਲਾ ਉਹ ਕਰੀ ਜਾਂਦੀ, ਬਾਕੀ ਹੈ ਸਹੀ ਆ।
ਇਹਦੀ ਮਾੜੀ ਧਾਰਾ ਮਰਾ, ਆਪਾਂ ਧਾਰਾ ਮਰਾ ਦੇ ਦੀਆਂ। ਇਹ ਧਾਰਾ ਭਾਈ ਮਰਾ ਦਿੰਦੇ ਆ।
ਮਰਾ ਦੋ, ਮਰਾ ਦੋ ਕੋਈ।
ਮਰਾ ਲਓ ਮਰਾ।
ਬੜਾ ਕੋ ਕਰ ਦੋ ਬੰਦ ਹੋ ਰੋ ਦੋ।
ਰੋਕ ਦਈਏ।
ਹਾਂਜੀ ਵੀਰ ਜੀ, ਬਸ ਭਾਈ ਆ ਜਾਓ ਤੁਸੀਂ
ਠੀਕ ਹੈ। ਲਓ ਜੀ, ਪਸਮਾ ਪਸਮੂ ਜਿਹੜਾ ਇੱਕ ਨੰਬਰ ਆ।
ਇੱਧਰ ਲਿਆਓ ਕੈਮਰਾ ਆਪਣੇ ਬਨੇ।
ਦਿਖਣ ਦੇ ਇੱਥੋਂ ਸਾਫ ਹੀ ਕੋਈ ਨਹੀਂ।
ਹਾਂਜੀ,
ਐ ਸਗੋਂ ਵਧੀਆ ਦਿਖਣ ਦੇ ਜੇ। ਲਓ ਜੀ, ਚੈੱਕ ਕਰ ਸਕਦੇ ਜੇ ਅਗਲੇ ਥਾਂ ਦੀ ਜੇ ਚਵਾਈ ਬਿਲਕੁਲ ਜਿਹੜੀ ਮੋਟੀ ਧਾਰ ਆ। ਪਹਾੜੇ ਤੇ ਫਿਰ ਦੋਵੇਂ ਟਾਈਮ ਵੀਰ?
ਪਹਾੜੇ ਦੇ ਨਵੇਂ ਥਾਂ ਭਾਈ ਆ ਕੇ ਟੀਕਾ ਲਵਾ ਦੀ ਦੇ ਡਾਕਟਰ, ਪਰ ਮਿਲਦੀ ਪਹਾੜੇ ਦੇ, ਨਵੇਂ ਥਾਂ ਨਹੀਂ ਪਤਾ ਉੱਪਰ ਥਾਂ ਜਾ ਕੇ ਦੇ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਪਹਾੜੇ ਤੇ ਜੇ ਦੋਵੇਂ ਟਾਈਮ।
ਇਹ ਨਾ ਕੱਚੇ ਥਾਂ ਰਵੇ ਨਾ, ਦਿਹਾੜੀ ਕਹਿੰਦੇ ਸਹੀ ਹੋ ਜਾਣਗੇ ਫਿਰ ਨੌ ਤਾਏ ਦਾ ਲਾਏ ਨਾ
ਹੋਏ ਨੇ, ਹੋਏ ਨੇ, ਕੋਈ ਨਹੀਂ।
ਠੀਕ ਹੈ ਜੀ। ਨਹੀਂ ਆ ਕੱਚੇ ਥਾਂ
ਤੁਹਾਨੂੰ ਪਤਾ ਆਪਣਾ ਨੌ ਕੱਚਾ ਲਾ ਕਿੱਦਾਂ ਹੁੰਦਾ ਵਾ।
ਹੂੰ।
ਆਹ ਇਹ ਤਾਂ ਗੱਲ ਹੈਗੀ। ਬਾਕੀ ਹੈ ਠੰਡੀ ਧੀਰੀ ਜੇ।
ਆਹ ਵੇਲੋ ਗਾੜ ਜੇ।
ਠੀਕ ਹੈ, ਠੀਕ ਹੈ ਜੀ। ਤੇ ਆਹ ਵਾਲੀ ਬਾਈ ਮਗਰਲੇ ਥਣਾਂ ਦੀ ਚਵਾਈ ਜੇ।
ਇਹ ਕੋਲ ਦੁੱਧ ਭਾਈ ਸੱਤਾਂ ਤੋਂ ਬਾਹਰ ਹੀ। ਇਹ ਥੋੜੀ ਪੀੜ ਨਾ ਘਟੀ ਆ, ਪੈਰਾਂ ਦੀ ਪੀੜ ਪੂੜ ਦਾ ਮੈਂ ਤਾਂ ਪਤਾ ਨੌ ਨੂੰ ਕੱਚਾ ਲਾ ਦੇ ਤੈਨੂੰ ਪਤਾ ਬੈਗ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਨਹੀਂ ਪੈਂਦਾ ਫਰਕ, ਪੈਂਦਾ ਫਰਕ।
ਹੁਣ ਆਪਾਂ 5 ਕਿਲੋ ਦੀ ਭਾਈ ਗਰੰਟੀ ਦੇਵਾਂਗੇ।
ਅੱਛਾ ਜੀ। ਲਓ ਜੀ, 5 ਲੀਟਰ ਦੀ ਬਾਈ ਵੱਲੋਂ ਗਰੰਟੀ ਆ ਫੁੱਲ।
ਆਹ ਵੀਡੀਓ ਮੇਰਾ ਵੰਡ ਮੈਂ ਇਹਨਾਂ ਲਿਆ ਕੇ ਖੋਲਿਆ ਹੀ ਇਹ। ਆ ਲੋ, ਦੋ ਡੰਗ ਭਾਈ ਮੇਰੇ ਘਰ ਚੋਵੇ, ਪੰਜ ਤਿੰਨ ਡੰਗ ਚੋਵੇ।
ਠੀਕ ਹੈ, ਠੀਕ ਹੈ। ਲਓ ਜੀ, ਆਹ ਤੁਸੀਂ ਚੈੱਕ ਕਰ ਸਕਦੇ ਜੀ ਕੁਆਲਿਟੀ।
ਆਏ ਵੰਡ ਵੇਲੋ ਮੈਂ ਲਿਆ ਕੇ ਖੋਲਿਆ ਹੀ ਹੋਵੇ ਲੋ ਇਹ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਆ ਯਾਰ ਟਵਾਣਾ ਵੱਲ ਲੈ ਗਿਆ ਜੇ ਤੋਰੀ ਜਾਵੇ ਟਵਾਣਾ ਦੀ ਲਿਆ ਕੇ ਖੋਲ ਕੇ ਪਾਇਆ ਹੀ ਹੈ ਵੇਲੋ।
ਠੀਕ ਹੈ, ਠੀਕ ਹੈ। ਲਓ ਜੀ, ਆ ਬਾਈ ਲੈ ਕੇ ਆ ਜੇ। ਤੇ ਇਹਦਾ ਮੁੱਲ ਬਾਈ ਯਾਰ?
ਇਹ ਭਾਈ 47,000 ਦੇਣੀ ਹਾਂ ਨਾ ਹੀ।
ਅੱਛਾ ਜੀ।
ਹਾਂ, ਮੇਰਾ ਵੀ ਜਿਹਨੂੰ ਚੰਗੀ ਲੱਗਦੀ ਮਾੜੇ ਪੈਰ ਦੱਬਦੀ ਜੀ, ਨਹੁੰ ਬਣਾਏ ਜੇ ਮੈਂ।
ਕਰ ਦਈਏ ਮਾਨਤਾਨ। ਅੱਛਾ।
ਉਹ ਮੇਰਾ ਵੀਰ ਫੋਨ ਕਰਕੇ ਮੁੜ ਕੇ ਕਹਿਣਗੇ ਵੀਰ ਪੈਰ ਦੱਬਦੀ ਆ, ਕੱਚੇ ਥਾਂ ਦੇ ਡੰਗ ਡੀਜ਼ਲ ਰੋਜ਼ ਪਾਸ ਸਹੀ ਹੋਣੀਆਂ ਨੇ।
ਠੀਕ ਹੈ, ਠੀਕ ਹੈ ਜੀ। ਕਰ ਦੀ।
ਇਹ ਕਿਹੜੀ ਪੁਰਾਣੀ ਬੁੱਢਾ ਨਵੀਂ ਧਰਮ ਝੋਟੀ ਆ।
ਨਹੀਂ, ਬਿਲਕੁਲ ਨਵੀਂ ਨਵੀਂ ਅਜੇ ਝੋਟੀ। ਤੇ ਇਹਦਾ ਫਿਰ ਕਰ ਦਈਏ ਥੋੜਾ ਬਹੁਤ।
ਹਾਂ, ਤੇ ਗਾਂ 20 25 ਦਿਨ ਇਹਨੂੰ ਬਣੀ ਨੂੰ ਹੋ ਗਏ ਮਹੀਨੇ ਦੇ ਅੰਦਰ।
ਠੀਕ ਹੈ ਜੀ।
ਕਰ ਦਈਏ ਹਾਂ ਨਾ ਇਹਦਾ ਥੋੜਾ।
ਪੂਰੇ ਭਾਜੀ 45,000 ਦੀ ਦੇਣੀ ਹੈ।
ਠੀਕ ਹੈ, ਠੀਕ ਹੈ। ਲਓ ਜੀ
ਫਿਰ ਵੀ ਜਦੋਂ ਛੋਟੋ 200 ਛੋੜ ਹੀ ਹੋਣੀ ਆ।
ਠੀਕ ਹੈ। ਲਓ ਜੀ, 45,000 ਚੋਂ 200 ਰੁਪਈਆ ਛੋੜ, ਬਿਲਕੁਲ ਹੀ ਨਿੱਕਾ ਜਿਹਾ ਮੁੱਲ ਬਾਈ ਨੇ ਕਰਤਾ ਵਾ। ਸਾਂਭਣ ਵਾਲੀ ਝੋਟੀ, ਜੇ ਕੋਈ ਵੀ ਭਰਾ ਸਾਂਭ ਵਾਲਾ ਲੈ ਜੂ ਤੇ ਦੁੱਧ ਚੰਗਾ ਚਵਾਈ ਜਾਊਗੀ ਕਰਮ ਵਾਲੀ।
ਹਾਂ, ਚਾਰੂ ਚੂਰੂ ਵੇਲੋ ਕਿੱਡੀ ਜੋ ਇੱਧਰ ਗਾਹ ਲਿਓ ਮੜਿਆ ਬੜੀਆ ਕੀਰਾਂ ਦੇ ਪੱਠੇ ਪੁੱਠੇ ਆਵੇ, ਪੱਠੇ ਪੁੱਠੇ ਖਾਂਦੀ ਬੜ ਬੜ ਕੇ ਤਾਂ ਚਾਰੂ ਬੜੀ ਵੇਲੋ।
ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਚਾਰੂ ਚੂਰੂ ਚੰਗੀ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।